ਮੰਮਾ ਮੇਰੇ ਦੀ ਆਦਤ ਆ, ਘਰੇ ਰੁਪਈਆ ਹੋਵੇ ਚਾਹੇ ਨਾ ਹੋਵੇ, ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਣਾ। ਸਾਡੇ ਮੇਰੀ ਮਾਸੀ ਆ ਮੇਰੇ, ਉਹ ਵੀ ਬਹੁਤ ਵਧੀਆ ਪਰਿਵਾਰ ਚੋਂ ਆ, ਮੇਰੇ ਮਾਮੇ ਆ, ਮਤਲਬ ਕਿ ਆਪਣੇ ਆਪਣੇ ਘਰ ਸਾਰੇ ਸੈੱਟ ਆ। ਮੇਰੇ ਇੱਕ ਛੋਟਾ ਮਾਮਾ ਹੀ ਆ ਜਿਹੜਾ ਮੇਰਾ ਸਾਡੇ ਨਾਲ ਰਹਿੰਦਾ ਮੇਰੀ ਮੰਮੀ ਨਾਲ, ਬਟ ਉਹ ਇੱਕ ਘਰ 'ਚ ਹੋ ਕੇ ਵੀ ਅਲੱਗ ਆ ਜਿੱਦਾਂ, ਅਤੇ ਉਹ ਵੀ ਜਿੱਦਾਂ ਵਧੀਆ ਆ। ਪਰ ਮੇਰੀ ਮੰਮੀ ਨੇ ਕਦੇ ਨਾ ਆਪਣੀ ਭੈਣ ਤੋਂ ਨਾ ਆਪਣੇ ਭਰਾਵਾਂ ਤੋਂ ਕਦੇ ਵੀ ਕਿਸੇ ਤੋਂ ਪੈਸੇ ਨਹੀਂ ਮੰਗੇ ਕਦੇ ਵੀ। ਪੁੱਛੂਗੇ ਤਾਂ ਫਿਰ ਹੀ ਦੱਸਾਂ ਤੁਹਾਨੂੰ। ਉਹਨਾਂ ਨੇ ਕਦੇ ਇਹ ਨਹੀਂ ਕਿ ਫੋਨ ਕਰਕੇ ਹੋਰ ਗੱਲਾਂ ਜ਼ਰੂਰ, ਹੁਣ ਦੀ ਵੀ ਗੱਲ ਆ, ਹੋਰ ਗੱਲਾਂ ਜ਼ਰੂਰ ਕਰ ਲੈਂਦੇ ਆ, ਹਾਂ ਵੀ ਕਿੱਦਾਂ ਕਿੱਦਾਂ ਨਹੀਂ। ਉਹਨਾਂ ਨੇ ਕਦੇ ਇਹ ਨਹੀਂ ਪੁੱਛਿਆ ਵੀ ਤੁਹਾਡਾ ਗੁਜ਼ਾਰਾ ਕਿੱਦਾਂ ਹੁੰਦਾ ਆ।
ਜੀ।
ਅੱਗੇ ਮੈਂ ਸੀ, ਮੈਂ ਅੱਗੇ ਪ੍ਰਾਈਵੇਟ ਪੜ੍ਹੀ, MA ਮੇਰੀ ਪ੍ਰਾਈਵੇਟ ਹੋਈ ਆ। ਮੈਂ ਨਾਲ ਨਾਲ ਜੋਬ ਵੀ ਕੀਤੀ 2 ਸਾਲ। ਮੈਂ ਆਪਣੀ ਮੰਮੀ ਦੀ ਹੈਲਪ ਕਰਦੀ ਰਹੀ ਜਿੰਨਾ ਟਾਈਮ ਤੱਕ ਮੇਰੇ ਤੋਂ ਹੁੰਦੀ ਰਹੀ ਆ। ਅਤੇ ਮੈਨੂੰ ਬਾਅਦ 'ਚੋਂ ਵੀ ਟੈਨਸ਼ਨ ਰਹਿੰਦੀ, ਹਜੇ ਵੀ ਮੈਂ ਟੈਨਸ਼ਨ ਰੱਖਦੀ ਹਾਂ ਵੀ ਕਿੱਦਾਂ ਹੋਣਾ ਆ।
ਜੀ।
ਨਾਨਾ ਨਾਨੀ ਨੂੰ ਵੀ ਮਤਲਬ ਸਾਰੇ ਜਣੇ ਕਹਿੰਦੇ ਸੀ, ਉਸ ਟਾਈਮ ਇੰਨੀ ਉਮਰ ਵੀ ਮੰਮਾ ਦੀ ਹੈ ਨਹੀਂ ਸੀਗੀ, ਵੀ ਨਹੀਂ ਤੁਸੀਂ ਕਰ ਲਓ। ਰਿਸ਼ਤੇ ਆਉਂਦੇ ਵੀ ਸੀ, ਮੰਮਾ ਕੋਲ ਜੋਬ ਸੀ, ਬਹੁਤ ਰਿਸ਼ਤੇ ਆਏ ਮੰਮਾ ਨੂੰ ਉਸ ਟਾਈਮ ਵੀ ਆਏ ਆ ਵੀ ਅਸੀਂ ਬੱਚੇ ਵੀ ਐਕਸੈਪਟ ਕਰ ਲਾਂਗੇ, ਪਰ ਮੰਮਾ ਨੇ ਸਾਡੇ ਕਰਕੇ ਆਪਣਾ ਨਹੀਂ ਸੋਚਿਆ ਉਹਨਾਂ ਨੇ। ਹਾਂ, ਕਹਿ ਸਕਦੇ ਹੈਗੀ ਆ, ਮੈਨੂੰ ਆਪਣੇ ਆਪ ਤੋਂ ਨਹੀਂ, ਮੈਨੂੰ ਮੇਰੀ ਮਾਂ ਨਾਲ ਆ, ਉਹਨੇ ਵਿਚਾਰੀ ਨੂੰ ਬਹੁਤ ਜ਼ਿਆਦਾ ਦੁੱਖ ਦੇਖੇ ਆ।
ਜੀ। ਵਿਆਹ ਤੋਂ ਬਾਅਦ ਜ਼ਿੰਦਗੀ ਕਿਹੋ ਜਿਹੀ ਚੱਲ ਰਹੀ ਹੈ ਤੁਹਾਡੀ?
ਵਿਆਹ ਤੋਂ ਬਾਅਦ ਤਾਂ ਜ਼ਿੰਦਗੀ ਵਧੀਆ ਆ, ਪਰ ਇਹ ਆ ਵੀ ਜੋ ਕੁਛ ਹੋਇਆ ਆ ਉਹ ਅੱਜ ਵੀ ਚੇਤੇ ਆ ਜਾਂਦਾ ਨਾ। ਮੈਂ ਆਪਣੇ ਹਸਬੈਂਡ ਨੂੰ ਵੀ ਦੱਸਦੀ ਹੁੰਦੀ ਹਾਂ, ਉਹ ਆ ਬਸ ਇਹੀ ਕਹਿ ਦਿੰਦੇ, ਖੁਸ਼ੀ ਜੋ ਹੋ ਗਿਆ ਹੋ ਗਿਆ, ਹੁਣ ਆਪਾਂ ਮੰਮੀ ਨੂੰ ਕੋਈ ਦੁੱਖ ਨਹੀਂ ਆਉਣ ਦੇਣਾ ਹੈਗਾ।
ਜੀ।
ਹਸਬੈਂਡ ਮੇਰੇ ਹਮੇਸ਼ਾ ਸਪੋਰਟ ਕਰਦੇ ਆ ਮੈਨੂੰ।
ਜੀ। ਅਕਸਰ ਹੀ ਸੋਸ਼ਲ ਮੀਡੀਆ ਤੇ ਬੈਡ ਕਮੈਂਟ ਵੀ ਆਉਂਦੇ ਨੇ, ਚੰਗੇ ਕਮੈਂਟ ਵੀ ਆਉਂਦੇ ਨੇ। ਜਦੋਂ ਲੋਕ ਬੈਡ ਕਮੈਂਟ ਕਰਦੇ ਨੇ, ਉਦੋਂ ਰਿਸ਼ਤੇਦਾਰ, ਆਂਢ ਗੁਆਂਢ ਜਾਂ ਹਸਬੈਂਡ ਤੁਹਾਡੇ ਜਾਂ ਤੁਸੀਂ ਦੇਖਦੇ ਹੋ ਬੈਡ ਕਮੈਂਟ, ਫਿਰ ਉਸ ਟਾਈਮ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਮੈਂ ਐਕਚੁਅਲੀ ਪਹਿਲੀ ਗੱਲ ਮੈਂ ਪੋਸਟ 'ਤੇ ਆਪਣੇ ਅਕਾਊਂਟ 'ਤੇ ਸਾਰੇ ਡਿਲੀਟ ਕੀਤੇ। ਮੈਂ ਮਤਲਬ ਕਿ ਸ਼ੋਅ ਨਹੀਂ ਕਰਦੀ ਹੈਗੀ ਮੈਂ ਵੀ ਕੋਈ ਮੈਨੂੰ ਕਮੈਂਟ ਕਰੇ, ਮੈਂ ਪ੍ਰਾਈਵੇਸੀ ਲਗਾਈ ਹੋਈ ਆ। ਮੇਰੇ ਹਸਬੈਂਡ ਨੂੰ ਇਹ ਪਸੰਦ ਨਹੀਂ ਆ ਵੀ ਕੋਈ ਕੁਛ ਬੋਲੇ। ਮੇਰੀ ਆਦਤ ਆ, ਮੈਂ ਬੋਲ ਦਿੰਦੀ ਹਾਂ, ਮੈਂ ਕਹਿ ਦਿੰਦੀ ਹਾਂ।
ਜੀ।
ਫਿਰ ਪਤਾ ਕੋਈ ਮੁੰਡਾ ਗਲਤ ਬੋਲਦਾ ਹੈ ਅਤੇ ਫਿਰ ਅੱਗੇ ਕੁੜੀ ਬੋਲ ਦਿੰਦੀ, ਫਿਰ ਕਹਿ ਦਿੰਦੇ ਕੁੜੀ ਗਲਤ ਆ।
ਜੀ।
ਇਸ ਗੱਲ ਕਰਕੇ ਫਿਰ ਮੇਰੇ ਕਮੈਂਟ ਹਮੇਸ਼ਾ ਆਫ ਰਹਿੰਦੇ। ਹਾਂ, ਸਟੋਰੀ ਦਾ ਰਿਪਲਾਈ ਜਦੋਂ ਮੈਂ ਦੇਖਦੀ ਹਾਂ, ਸਟੋਰੀ ਦਾ ਮੈਸੇਜ ਆਏ ਹੁੰਦੇ ਆ, ਰਿਪਲਾਈ ਕਰਦੇ ਹੁੰਦੇ ਨਾ ਲੋਕ ਮੈਨੂੰ। ਇੱਕ ਮੈਂ ਸਟੋਰੀ ਪਾਈ ਸੀਗੀ ਵੀ ਮੇਰੇ ਮੰਮਾ ਨੇ ਮਨਾ ਕੀਤਾ, ਮੇਰੇ ਮੰਮਾ ਨੇ ਉੱਧਰੋਂ ਮਨਾ ਕੀਤਾ ਆ ਕਿ ਮੇਰੇ ਹਸਬੈਂਡ ਦੀ ਨਹੀਂ ਤੂੰ ਵੀਡੀਓ ਪਾਉਣੀ ਹੈਗੀ, ਤੈਨੂੰ ਸ਼ੌਂਕ ਆ ਤੂੰ ਪਾ ਲਿਆ ਕਰ। ਇੱਕ ਨੇ ਮੈਨੂੰ ਮੈਸੇਜ ਕੀਤਾ, ਕਹਿੰਦਾ ਕੀ ਗੱਲ ਤੇਰੀ ਮਾਂ ਨੇ ਤੈਨੂੰ ਮਨਾ ਨਹੀਂ ਕੀਤਾ ਸੀਗਾ?
ਮੈਨੂੰ ਥੋੜ੍ਹਾ ਜਿਹਾ ਹੋਇਆ ਵੀ ਲੋਕ ਪਤਾ ਨਹੀਂ ਕੀ ਸੋਚਦੇ ਆ ਜਾਂ ਕਿੱਦਾਂ ਆ ਨਾ, ਉਹਨਾਂ ਦੀ ਸੋਚ ਉੱਥੇ ਕੀ ਆ ਬਸ ਵੀ ਠੀਕ ਆ, ਕਮੈਂਟ ਜੋ ਮਰਜ਼ੀ ਕਰ ਦਿਉ ਬਿਨਾਂ ਸੋਚੇ ਸਮਝੇ, ਅਗਲਾ ਮੂਹਰੇ ਉਹਦੇ ਕੀ ਫੀਲ ਕਰੂੰਗਾ, ਕੀ ਫੀਲ ਨਹੀਂ ਕਰੂੰਗਾ, ਕੁਛ ਨਹੀਂ। ਮੈਨੂੰ ਇਹ ਵੀ ਕਹਿ ਦਿੰਦੇ ਵੀ ਤੁਸੀਂ ਮੈਮ ਲਾਈਵ ਹੋਇਆ ਕਰੋ। ਮੇਰੇ ਨਾਲ ਗੱਲਾਂ ਕਰਕੇ ਲਾਈਵ ਵੀ ਨਹੀਂ ਹੁੰਦੀ ਹੈਗੀ, ਮੈਨੂੰ ਪਤਾ ਮੁੰਡੇ ਕਿੱਦਾਂ ਦੇ ਕਮੈਂਟ ਕਰਦੇ ਆ। ਹਾਲਾਂਕਿ ਮੈਂ ਕਦੇ ਕੁਛ ਇੱਦਾਂ ਦੀ ਡਰੈਸ ਨਹੀਂ ਪਾਈ, ਮੈਂ ਹਮੇਸ਼ਾ ਸੂਟਾਂ ਵਿੱਚ ਹੀ ਵੀਡੀਓਸ ਪਾਈਆਂ ਆ। ਮੇਰੀ ਕੋਈ ਵੀ ਡਰੈਸ ਇੱਦਾਂ ਦੀ ਨਹੀਂ ਹੋਣੀ ਹੈਗੀ ਜਿਹ 'ਚ ਹਾਂ ਲੱਗੇ ਵੀ ਮੈਂ ਸ਼ਰਮ ਕਰਾਂ ਜਾਂ ਕੁਛ ਇੱਦਾਂ।
ਜੀ, ਤੇ ਜਦੋਂ ਚੰਗੇ ਕਮੈਂਟ ਆਉਂਦੇ ਨੇ ਫਿਰ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਤੁਹਾਨੂੰ?
ਫਿਰ ਵਧੀਆ ਲੱਗਦਾ ਆ, ਵਧੀਆ ਲੱਗਦਾ ਮੈਨੂੰ। ਇੱਥੇ ਵੀ ਫਗਵਾੜੇ 'ਚ ਵੀ ਕਈ ਕੁੜੀਆਂ ਇੱਦਾਂ ਦੀਆਂ ਮਿਲੀਆਂ, ਬਹੁਤ ਖੁਸ਼ ਹੋ ਕੇ ਮਿਲੀਆਂ ਮੈਨੂੰ, ਫਿਰ ਮੈਸੇਜ ਵੀ ਕਰਦੀਆਂ ਆ ਉਹ, ਦੀਦੀ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ ਵੀ ਤੁਸੀਂ ਮਤਲਬ ਕਿ ਇਹੋ ਜਿਹੇ ਨਹੀਂ ਹੈਗੇ ਵੀ ਹਾਂ ਜੇ ਤੁਹਾਨੂੰ ਬੁਲਾਇਆ ਤੁਸੀਂ ਐਟੀਟਿਊਡ ਦਿਖਾਉਂਦੇ ਆ। ਮੈਨੂੰ ਖੁਦ ਨੂੰ ਕਦੇ ਕਦੇ ਫੀਲ ਨਹੀਂ ਹੁੰਦਾ, ਮੈਂ ਸੱਚੀ ਮੈਂ ਇੰਸਟਾਗ੍ਰਾਮ 'ਤੇ ਹੈਗੀ ਹਾਂ, ਲੋਕ ਮੈਨੂੰ ਇੰਨਾ ਇੰਨਾ ਦੇਖਦੇ ਆ। ਪਹਿਲਾਂ ਨੂਰ ਮਹਿਲ ਸਾਈਡ ਮੈਨੂੰ ਬਹੁਤ ਲੋਕ ਸੀਗੇ, ਮੈਨੂੰ ਜੇ ਮੈਂ ਕਿਤੇ ਵੀਡੀਓਸ ਬਣਾਉਂਦੀ ਹੋਵਾਂ ਉੱਥੇ ਮੈਨੂੰ ਉਹਨਾਂ ਨੇ ਦੇਖ ਲੈਣਾ, ਉਹਨਾਂ ਨੇ ਮੈਨੂੰ ਵੀਡੀਓ ਮੇਰੇ ਨਾਲ ਫੋਟੋਆਂ ਵੀ ਖਿਚਵਾਈਆਂ। ਇੱਥੇ ਵੀ ਫਗਵਾੜੇ 'ਚ ਮੈਨੂੰ ਕਈ ਲੋਕ ਮਿਲਦੇ ਆ, ਮੈਨੂੰ ਬੁਲਾਉਂਦੇ ਆ, ਕੁੜੀਆਂ ਮੋਸਟਲੀ ਬਹੁਤ ਆ, ਉਹ ਮੈਨੂੰ ਬੁਲਾਉਂਦੀਆਂ ਆ ਕਿ ਦੀਦੀ ਤੁਸੀਂ ਵੀਡੀਓਸ ਬਹੁਤ ਸੋਹਣੀਆਂ ਬਣਾਉਂਦੇ ਆ ਜਾਂ ਕਿੱਦਾਂ ਆ। ਬਸ ਉਹਨਾਂ ਨੂੰ ਇਹ ਆ ਦੀਦੀ ਤੁਸੀਂ ਸਿੰਪਲ ਰਹਿੰਦੇ ਆ, ਸਾਨੂੰ ਸੋਹਣੇ ਲੱਗਦੇ ਆ।
ਜੀ, ਤੇ ਹੁਣ ਆਪਣੇ ਹਸਬੈਂਡ ਕਦੋਂ ਲੈ ਕੇ ਆ ਰਹੇ ਤੁਸੀਂ ਰੀਲਾਂ ਦੇ ਵਿੱਚ?
ਹਸਬੈਂਡ ਦੀ ਮੈਂ ਵੀਡੀਓ ਅਪਲੋਡ ਇੱਕ ਕੀਤੀ ਤਾਂ ਹੋਈ ਆ, ਹੁਣ ਹੌਲੀ ਹੌਲੀ ਟਰਾਈ ਕਰਦੀ ਆ ਕਿ ਉਹਨਾਂ ਨੂੰ ਲੈ ਕੇ ਆਵਾਂ ਜਲਦੀ।
ਜੀ, ਸੋ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ, ਜਿਹੜੇ ਲੋਕ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੈਡ ਕਮੈਂਟ ਕਰਦੇ, ਉਹਨਾਂ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਤਾਂ ਮੈਂ ਤਾਂ ਕੀ ਜੱਜ, ਪਹਿਲੀ ਗੱਲ ਇਹ ਆ, ਆਪਾਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ ਹੈਗੇ। ਜਿਹੜੇ ਲੋਕ ਹੁਣ ਇੰਸਟਾਗ੍ਰਾਮ 'ਤੇ ਕਈ ਲੋਕ ਹੈ, ਹਾਂ ਕੁੜੀਆਂ ਹੈਗੀਆਂ ਆ ਜਿਹੜੀਆਂ ਗਲਤ ਵੀਡੀਓਜ਼ ਪਾਉਂਦੀਆਂ ਆ, ਉਹ ਤਾਂ ਉਹਨਾਂ ਦੀ ਆ, ਮਤਲਬ ਕਿ ਉਹਨਾਂ ਦੀ ਲਾਈਫ ਆ, ਆਪਾਂ ਕਿਸੇ ਦੀ ਲਾਈਫ ਨੂੰ ਨਹੀਂ ਕੋਈ ਜੱਜ ਕਰ ਸਕਦੇ ਹੈਗੇ। ਬਾਕੀ ਬੈਡ ਕਮੈਂਟ ਜਿਹੜੇ ਕਰਦੇ ਆ ਉਹਨਾਂ ਨੂੰ ਆਦਤ ਆ, ਉਹਨਾਂ ਨੇ ਕਦੇ ਵੀ ਨਹੀਂ ਸੁਧਰਨਾ ਹੈਗਾ। ਬਾਕੀ ਕਈਆਂ ਨੂੰ ਮੇਰੀਆਂ ਗੱਲਾਂ ਵਧੀਆ ਵੀ ਲੱਗਣੀਆਂ, ਕਈਆਂ ਨੂੰ ਗਲਤ ਵੀ ਲੱਗਣੀਆਂ, ਕਈਆਂ ਨੇ ਕਮੈਂਟ ਵੀ ਕਰਨੇ ਆ ਹਾਂ ਵੀ ਤੂੰ ਇੱਦਾਂ, ਤੂੰ ਬਹੁਤ ਸਿਆਣੀ ਆ ਜਾਂ ਕਿੱਦਾਂ ਆ। ਪਰ ਮੈਂ ਕਿਸੇ ਬਾਰੇ ਇੱਦਾਂ ਨਹੀਂ ਕਦੇ ਵੀ ਸੋਚਿਆ ਨਾ। ਮੈਨੂੰ ਪਹਿਲੀ ਗੱਲ ਹੈ ਮੈਂ ਲੋਕਾਂ ਦੀ ਕਦੇ ਟੈਨਸ਼ਨ ਨਹੀਂ ਲਈ ਹੈਗੀ ਵੀ ਲੋਕ ਮੇਰੇ।